ਮੈਂ ਜ਼ਿਲ੍ਹਾ ਰੋਹਤਕ ਦੀ ਧਰਤੀ ਦਾ ਗੱਭਰੂ ਕਬੱਡੀ ਪਾ ਰਿਹਾ। ਇੱਕ ਪਾਸੇ
ਆਓ ਆਓ ਬੱਲੇ।
ਪਰ ਬਿਨੇ ਖੱਤਰੀ ਕਹਿੰਦੇ ਹਿੱਕ ਤੇ ਸ਼ੇਰ ਬਿਠਾਈ ਫਿਰਦਾ ਹੈ। ਸ਼ੇਰ ਭੁੱਖਾ ਰਹਿ ਸਕਦਾ ਹੈ, ਪਰ ਕਦੇ ਘਾਹ ਨਹੀਂ ਖਾਂਦਾ ਹੁੰਦਾ। ਆ ਪੰਜਾਬ ਦੇ ਦੁਆਬ ਇਲਾਕੇ ਤੋਂ ਚੱਲ ਕੇ ਆਇਆ ਹੈ, ਜਿੱਥੇ ਦੋ ਦਰਿਆ ਇਕੱਠੇ ਚੱਲਦੇ ਆ, ਉਹਨੂੰ ਦੋ ਆਬ ਕਹਿੰਦੇ ਆ। ਇਹ ਜਲੰਧਰ ਤੋਂ ਚੱਲ ਕੇ ਆਇਆ ਹੈ। ਇਹ ਮਲੂਕ ਅਲੀ ਦਾ ਭਾਈ ਹੈ। ਇਹ ਕਹਿੰਦੇ ਸ਼ਹਿਜ਼ਾਦ ਅਲੀ ਹੈ। ਉਹ ਸਾਹਮਣੇ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਸ਼ੀਲੂ ਸ਼ਹਿਜ਼ਾਦ ਅਲੀ, ਸਾਜੀ ਸ਼ੱਕਰਪੁਰੀਆ ਤੇ ਸ਼ੀਲੂ। ਉਹ ਸ਼ੀਲੂ ਤੇ ਸਾਜੀ, ਸਾਜੀ ਤੇ ਸ਼ੀਲੂ, ਸ਼ੀਲੂ ਤੇ ਸਾਜੀ, ਸਾਜੀ ਸਾਜੀ।
ਆ ਸਾਜੀ ਸਾਜੀ ਸਾਜੀ, ਆਹ ਰੇਡ ਪਾ ਗਿਆ ਰਿੰਕੂ।
ਸ਼ੀਲੂ ਸ਼ਹਿਜ਼ਾਦ ਅਲੀ, ਸਾਜੀ ਸ਼ੱਕਰਪੁਰੀਆ ਤੇ ਸ਼ੀਲੂ। ਉਹ ਸ਼ੀਲੂ ਤੇ ਸਾਜੀ, ਸਾਜੀ ਤੇ ਸ਼ੀਲੂ, ਸ਼ੀਲੂ ਤੇ ਸਾਜੀ, ਸਾਜੀ ਸਾਜੀ।
ਆ ਸਾਜੀ ਸਾਜੀ ਸਾਜੀ।